ਅੱਜ ਗੁਰਦਾਸਪੁਰ ਵਿਖੇ ਜਿਹੜਾ ਹੈ, ਬਾਬਾ ਪਾਲਕੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਤੁਹਾਡੇ ਵੱਲੋਂ ਸੇਵਾ ਦਿੱਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਕੁਛ ਵੀ ਨਹੀਂ ਕਰਦਾ, ਪ੍ਰਮਾਤਮਾ ਨੇ ਸੇਵਾ ਲਾਈ ਹੋਈ ਆ। ਜਦੋਂ ਤੱਕ ਮੇਰੇ 'ਚ ਹੈਗਾ, ਮੈਂ ਤਾਂ ਸੇਵਾ ਕਰਦਾ ਰਵਾਂਗਾ ਪ੍ਰਮਾਤਮਾ ਦੀ। ਬਾਕੀ ਸਾਈਂ ਜੀ ਦੀ ਪਾਲਕੀ ਨਿਕਲੀ ਹੈ, ਚਲੋ ਹਰ ਟਾਈਮ ਨਿਕਲਣੀ ਚਾਹੀਦੀ, ਹਰ ਇੱਕ ਧਰਮ ਦੀ ਨਿਕਲਣੀ ਚਾਹੀਦੀ। ਹਰ ਟਾਈਮ ਅਸੀਂ ਸੇਵਾ ਕਰਨ ਨੂੰ ਤਿਆਰ ਬੈਠੇ ਆ। ਕੋਈ ਵੀ ਧਾਰਮਿਕ ਯਾਤਰਾ ਨਿਕਲੇ, ਸਾਨੂੰ ਮਿਲੀ, ਸਾਨੂੰ ਦੱਸੋ, ਅਸੀਂ ਹਰ ਤਰ੍ਹਾਂ ਦੀ ਸੇਵਾ ਕਰਾਂਗੇ ਜੋ ਸਾਡੇ ਕੋਲ ਸ਼ਰਧਾ ਹੋਏਗੀ।
ਤੁਹਾਡੇ ਵੱਲੋਂ ਕਿਹੜੀ ਅੱਜ
ਅੱਜ ਪਾਣੀ ਦੀ, ਪੁਸ਼ਪ ਵਰਖਾ ਤੇ ਬਿਸਕੁਟ ਤੇ ਫਰੂਟੀ।
ਸਰ, ਕਿਸ ਤਰ੍ਹਾਂ ਦਾ ਲੱਗਦਾ ਜਦੋਂ ਸਾਰੇ ਧਰਮ ਦੇ ਲੋਕ ਇੱਕ ਪਲੇਟਫਾਰਮ ਤੇ ਆਏ ਨੇ?
ਸਭ ਤੋਂ ਵਧੀਆ ਲੱਗਦਾ ਸਾਨੂੰ ਕਿ ਸਾਰੇ ਪਲੇਟਫਾਰਮ ਤੇ ਇੱਕ ਆ ਜਾਂਦੇ ਆ, ਕਿ ਧਰਮ ਸਾਰਿਆਂ ਦਾ ਇੱਕੋ ਹੀ ਹੋਣਾ ਚਾਹੀਦਾ। ਧਰਮ ਦੇ ਅਸੀਂ ਆਪ ਵੱਖਰੇ ਵੱਖਰੇ ਵੰਡੇ ਹੋਏ ਆ।
ਦੀਵਾਲੀ ਤੇ ਬੰਦੀ
ਦੀਵਾਲੀ ਸਾਰਿਆਂ ਨੂੰ ਧੂਮਧਾਮ ਨਾਲ ਮਨਾਉਣੀ ਚਾਹੀਦੀ ਆ, ਕੋਈ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। ਹਾਂਜੀ।
ਮੈਸੇਜ ਦੇਣਾ ਚਾਹੋਗੇ ਆਪਣੇ ਗੁਰਦਾਸਪੁਰ ਵਾਸੀਆਂ?
ਬਸ ਨਸ਼ੇ ਤੋਂ ਦੂਰ ਰਹੋ, ਨਸ਼ੇ ਤੋਂ ਇੰਨੀ ਕੁ ਦੂਰ ਰਹੋ ਕਿ ਕੋਈ ਹੱਦ ਆਪਣੇ ਕੋਲ ਨਸ਼ਾ ਕੋਈ ਲਾਗੇ ਨਾ ਆਵੇ, ਕਿ ਹਰ ਟਾਈਮ ਆਪਾਂ ਭਗਵਾਨ ਦੀ ਸੇਵਾ 'ਚ ਮਸਤ ਰਹੀਏ ਤੇ ਮਸਤ ਰਹੀਏ ਆਪਾਂ ਮਤਲਬ ਕਿ ਭਗਵਾਨ ਦੀ ਲੀਲਾ ਦੇ ਵਿੱਚ। ਤੇ ਦੀਵਾਲੀ ਦੇ ਲੱਖ ਲੱਖ ਮੁਬਾਰਕਾਂ ਹੋਣ ਸਾਰਿਆਂ ਨੂੰ।
ਅੱਜ ਸਾਈਂ ਬਾਬਾ ਪਾਲਕੀ ਯਾਤਰਾ ਹੈ ਗੁਰਦਾਸਪੁਰ ਵਿੱਚ ਬੜੀ ਹੀ ਧੂਮਧਾਮ ਨਾਲ ਕੀਤੀ। ਇਸ ਸੰਬੰਧ ਵਿੱਚ ਲਲਿਤ ਗਰੁੱਪ ਵੱਲੋਂ ਜਿਹੜਾ ਹੈ ਬਹੁਤ ਵੱਡਾ ਜਿਹੜਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਰਾਮ ਰਾਮ ਜੀ ਸਾਰਿਆਂ ਨੂੰ, ਔਰ ਬਹੁਤ ਜ਼ਿਆਦਾ ਵਧੀਆ ਦਿਨ ਆ ਅੱਜ ਕਿ ਇਹੋ ਜਿਹਾ ਸਨਾਤਨ ਦਾ ਜਿਹੜਾ ਧਾਰਮਿਕ ਦਿਨ ਯਾਤਰਾ ਨਿਕਲੀ ਆ, ਔਰ ਇਹੋ ਜਿਹੀਆਂ ਯਾਤਰਾਵਾਂ ਨਿਕਲਦੀਆਂ ਰਹਿਣੀਆਂ ਚਾਹੀਦੀਆਂ, ਕਿਉਂਕਿ ਇਹ ਇੱਕ ਪਲੇਟਫਾਰਮ ਹੁੰਦਾ, ਸਾਰੇ ਹੀ ਧਰਮ ਦੇ ਜਿਹੜੇ ਸਨਾਤਨੀ ਇਕੱਠੇ ਹੋਣ ਦਾ ਇੱਕ ਪਲੇਟਫਾਰਮ ਹੁੰਦਾ। ਉਹਦੇ 'ਚ ਸਾਰੇ ਹੀ ਲੋਕ ਇਕੱਠੇ ਹੁੰਦੇ ਆ, ਸਾਰੇ ਲੋਕ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆਉਂਦੇ ਆ। ਜਿਹੜਾ ਗਰੁੱਪ ਲਲਿਤ ਗਰੁੱਪ ਨੇ ਪ੍ਰੋਗਰਾਮ ਕੀਤਾ, ਸੇਵਾ ਕੀਤੀ ਹੈ, ਜਲ ਸੇਵਾ, ਪੁਸ਼ਪ ਸੇਵਾ, ਸਾਰੇ ਅਸੀਂ ਰਲ ਕੇ, ਔਰ ਇਹਨਾਂ ਨੇ ਹੋਰ ਵੀ ਖਾਣ ਪੀਣ ਦਾ ਸਮਾਨ ਵੰਡਿਆ। ਇਹ ਵਧਾਈ ਦੇ ਪਾਤਰ ਨੇ ਔਰ ਅਸੀਂ ਭਗਵਾਨ ਕੋਲ ਇੱਛਾ ਕਰਨੇ ਆ ਵੀ ਇਹ ਅੱਗੇ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਯਾਤਰਾਵਾਂ ਨਿਕਲਣ, ਜਿਹੜੇ ਧਾਰਮਿਕ ਪ੍ਰੋਗਰਾਮ ਹੋਣ, ਉਹਨਾਂ ਦੇ ਵਿੱਚ ਵੀ ਇਹ ਵੱਧ ਚੜ੍ਹ ਕੇ ਯੋਗਦਾਨ ਪਾਉਣ।
ਮਨਾਏ ਜਾ ਰਹੇ ਨੇ। ਧਾਰਮਿਕ ਰੰਗਾਂ ਵਿੱਚ ਜਿਹੜਾ ਰੰਗ ਚੁੱਕਿਆ, ਇਹਦੇ ਬਾਰੇ ਕੀ ਕਹਿਣਾ?
ਬਹੁਤ ਵਧੀਆ ਗੱਲ ਹੈ ਜੀ। ਲੋਕ ਨਸ਼ੇ ਤੋਂ ਪਰੇ ਹੋਣ, ਲੋਕ ਲੜਾਈ ਝਗੜੇ ਤੋਂ ਪਰੇ ਹੋਣ, ਬਾਕੀ ਜਿਹੜੀਆਂ ਬੁਰਾਈਆਂ ਤੋਂ ਪਰੇ ਹੋਣ, ਔਰ ਜਿਹੜਾ ਇਹ ਧਾਰਮਿਕ ਰੰਗਾਂ 'ਚ ਰੰਗਣਾ ਵਾ, ਇਹ ਇੱਕ ਅੱਛੀ ਗੱਲ ਆ, ਇਹ ਅੱਛੀ ਸੰਸਕ੍ਰਿਤੀ ਆ, ਔਰ ਸਮਾਜ ਜਿਹੜਾ ਸਾਡਾ ਇੱਕ ਅੱਛੇ ਦਿਸ਼ਾ ਵੱਲ ਜਾ ਰਿਹਾ।
ਬਹੁਤ ਸਾਰੇ ਧਰਮਾਂ ਦੇ ਲੋਕ ਇੱਥੇ ਪੁੱਜੇ ਨੇ, ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ, ਤੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਹੁਤ ਵਧੀਆ ਗੱਲ ਆ। ਭਗਵਾਨ ਸਾਰਿਆਂ ਦੇ ਸਾਂਝੇ ਹੁੰਦੇ ਆ ਜੀ। ਇਹ ਤੇ ਅਸੀਂ ਜਿਹੜੇ ਇਨਸਾਨ ਉਹਨਾਂ ਨੇ ਵੰਡੀ ਪਾਤੀ ਕਿ ਇਹ ਸਾਡੇ ਆ ਤੇ ਫਲਾਣੇ ਆ। ਆਸ਼ੀਰਵਾਦ ਭਗਵਾਨ ਦਾ ਸਾਰਿਆਂ ਨੂੰ ਮਿਲਣਾ ਚਾਹੀਦਾ, ਉਹ ਸਭ ਦੇ ਨਾਲ ਬਰਾਬਰ ਆ।
ਜੈ ਸਾਈ ਰਾਮ ਜੀ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਅੰਦਰ ਜਿਹੜੀ ਸਾਈਂ ਭਗਵਾਨ ਜੀ ਦੀ ਪਾਲਕੀ ਯਾਤਰਾ ਕੱਢੀ ਗਈ ਹੈ, ਸਾਰੇ ਗੁਰਦਾਸਪੁਰ ਵਾਸੀ ਇਸ ਚੀਜ਼ ਪਰਵ ਦੇ ਜਿਹੜੇ ਵਧਾਈ ਦੇ ਪਾਤਰ ਨੇ। ਤੇ ਮੈਂ ਸਮਝਦਾ ਕਿ ਇਹੋ ਜਿਹੀਆਂ ਜਿਹੜੇ ਧਾਰਮਿਕ ਪ੍ਰੋਗਰਾਮ ਹੈ, ਇਹ ਹਰ ਰੋਜ਼ ਹੋਣੇ ਚਾਹੀਦੇ ਆ ਤੇ ਬਲਕਿ ਉਹਨਾਂ ਦੇ ਜਿਹੜੇ ਸਾਡੇ ਪਰਮਾਤਮਾ ਦੇ ਦਰਬਾਰ ਦੇ ਉੱਤੇ ਜਿਹੜੀ ਹਾਜ਼ਰੀ ਹੈ, ਉਹ ਲੱਗਣੀ ਚਾਹੀਦੀ ਹੈ। ਦੇਖੋ ਜੀ, ਗਰੁੱਪ ਨੇ ਬਹੁਤ ਵਧੀਆ ਕੰਮ ਕੀਤਾ ਜੀ। ਜਿੰਨੇ ਵੀ ਅੱਜ ਇੱਥੇ ਸੰਗਤ ਆਈ ਹੈ, ਸਾਰਿਆਂ ਨੂੰ ਆਪਣਾ ਜਲ ਜਿਹੜਾ ਜਲਪਾਨ ਕਰਵਾਇਆ, ਪੁਸ਼ਪ ਵਰਸ਼ਾ ਕੀਤੀ ਗਈ ਹੈ। ਇਸ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ ਹੈ ਜੀ। ਸਾਰੀ ਸੰਗਤ ਦੇ ਦਰਸ਼ਨ ਇਹਨਾਂ ਨੇ ਕੀਤੇ ਨੇ ਤੇ ਪੂਰੇ ਸ਼ਹਿਰ ਨੇ ਪੂਰਾ ਸਹਿਯੋਗ ਕੀਤਾ ਹੈ ਤੇ ਸਾਰਾ ਜਿਹੜਾ ਸ਼ਹਿਰ ਹੈ ਅੱਜ ਵਧਾਈ ਦਾ ਪਾਤਰ ਹੈ।
ਕੁਝ ਦਿਨਾਂ ਬਾਅਦ ਦੀਵਾਲੀ ਤੇ ਬੰਦੀ ਛੋੜ ਦਿਵਸ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਏਗਾ, ਇਹਦੇ ਬਾਰੇ ਵੀ ਦੱਸੋ।
ਸਰ ਦੇਖੋ ਜੀ, ਦੀਵਾਲੀ ਤੇ ਬੰਦੀ ਛੋੜ ਦਿਵਸ ਜਿਸ ਤਰ੍ਹਾਂ ਸਾਡੇ ਸਿੱਖ ਤੇ ਧਰਮ ਤੇ ਹਿੰਦੂਆਂ ਦਾ ਕਹਿੰਦੇ ਨਹੁੰ ਮਾਸ ਦਾ ਰਿਸ਼ਤਾ ਹੈ, ਇਹ ਦੋਵੇਂ ਪਰਵ ਜਿਹੜੇ ਆ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਏ ਜਾਂਦੇ ਨੇ, ਪੂਰੀ ਦੁਨੀਆ ਦੇ ਵਿੱਚ ਮਨਾਏ ਜਾਂਦੇ ਨੇ। ਸਾਰਿਆਂ ਨੂੰ ਇਸ ਪਰਵ ਦੀਆਂ ਆਪਾਂ ਦਿਲੋਂ ਕੋਟ ਕੋਟ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਵਧਾਈਆਂ ਦਿੰਦੇ ਆ ਤੇ ਅਸੀਂ ਕਹਿੰਦੇ ਆ ਹੈਪੀ ਦੀਵਾਲੀ ਤੇ ਜਿਹੜੀ ਸਾਫ਼ ਸੁਥਰੀ ਜਿਹੜੀ ਆ ਤੰਦਰੁਸਤ ਜਿਹੜੀ ਦੀਵਾਲੀ ਆ ਸਾਰਾ ਪੰਜਾਬ ਹੈ ਮਨਾਏਗਾ।